ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ ਕੁਲਵੀਰ ਸਾਦੜਾ, ਨਵਾਂ ਸ਼ਹਿਰ। ਦੋਸਤੋ, ਪਿਛਲੇ ਦਿਨਾਂ 'ਚ ਇੱਕ ਵੀਡੀਓ ਪਾਈ ਸੀ, ਤੁਸੀਂ ਕਮੈਂਟ ਕਰਕੇ ਬਹੁਤ ਸਾਰੇ ਸਵਾਲ ਪੁੱਛੇ ਆ ਭਾਈ ਵੀ ਅਸੀਂ ਇਹਨਾਂ ਦਿਨਾਂ ਦੇ ਵਿੱਚ ਕਿਹੜੀਆਂ ਸਬਜ਼ੀਆਂ ਜਿਹੜੀਆਂ ਬੀਜ ਸਕਦੇ ਹਾਂ ਔਰ ਆਪਣੇ ਘਰੇਲੂ ਬਗੀਚੀ ਦੇ ਵਿੱਚ ਲਾ ਸਕਦੇ ਹਾਂ। ਸੋ ਆਹ ਦੇਖੋ, ਕਾਪੀ ਦੇ ਉੱਪਰ ਨੋਟ ਕੀਤੀਆਂ ਹੋਈਆਂ ਤੇ ਪਿੱਛੇ ਆਹ ਆਲਰੇਡੀ ਤੁਸੀਂ ਦੇਖ ਰਹੇ ਹੋ ਲਾਈਆਂ ਹੋਈਆਂ ਵਾ ਘੱਟੋ ਘੱਟ ਇਹ ਪੱਚੀ ਤਰ੍ਹਾਂ ਦੀਆਂ ਸਬਜ਼ੀਆਂ ਦੋਸਤੋ। ਤੇ ਇਹਨਾਂ ਨੂੰ ਸਿਰਫ ਤੁਸੀਂ ਇੱਕ ਇੱਕ ਦੋ ਦੋ ਬੂਟੇ ਵੀ ਜੇਕਰ ਆਪਣੇ ਘਰ ਲਾ ਲਓਗੇ ਇਹਨਾਂ ਦਾ, ਇਹ ਪੱਚੀ ਤਰ੍ਹਾਂ ਦੀਆਂ ਸਬਜ਼ੀਆਂ ਤੁਹਾਨੂੰ ਪੂਰੇ ਚਾਰ ਪੰਜ ਮਹੀਨੇ ਪੂਰੀਆਂ ਗਰਮੀਆਂ ਤੁਹਾਨੂੰ ਖਾਣੇ ਨੂੰ ਮਿਲੂਗੀਆਂ। ਸੋ ਕਰਨਾ ਕਿਆ ਦੋਸਤੋ, ਆ ਮੈਂ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਬੂਟਾ ਦਿਖਾ ਲਓ। ਆਹ ਦੇਖੋ ਛੋਟਾ ਜਿਹਾ ਬੂਟਾ ਦੋਸਤੋ, ਇਹ ਹੈਗਾ ਕੀ ਆ, ਇਹ ਵੱਡਾ ਆ, ਠੀਕ ਆ ਜੀ, ਇੱਕ ਵੱਡਾ ਆ ਤੇ ਨਾਲ ਜਿਹਨੂੰ ਕਹਿ ਲਓ ਵੀ ਲੰਬੀਆਂ ਔਰ ਇੱਕ ਗੋਲ ਵੱਡਾ ਆ। ਤੇ ਆ ਨਾਲ ਆ ਦੇਖੋ ਗੱਡਿਆ ਇਹਦਾ ਜੁਗਾੜ, ਤੇ ਆਪਾਂ ਇਹਨੂੰ ਤਾਰ ਤੇ ਚਾੜਾਂਗੇ ਤੇ ਪੂਰਾ ਸੀਜ਼ਨ ਆ ਸਬਜ਼ੀਆਂ ਇੱਦਾਂ ਹੀ ਆ ਜਿਹੜੀਆਂ ਘੀਆ ਤੋਰੀ ਆ। ਹੁਣ ਤੁਸੀਂ ਆਪਣੀ ਕਾਪੀ ਕਰ ਲਓ ਨੋਟ, ਕਾਪੀ ਦੋਸਤੋ ਚੱਕ ਲਓ, ਉਹਦੇ ਪਰ ਜੋ ਜੋ ਮੈਂ ਤੁਹਾਨੂੰ ਬੋਲ ਰਿਹਾ ਤੇ ਉਹ ਲਿਖ ਲੈਣਾ। ਤੇ ਸਭ ਤੋਂ ਪਹਿਲਾਂ ਦੋਸਤੋ ਇਸ ਵੇਲੇ ਜਿਹੜਾ ਕੀ ਆ ਕੱਦੂ, ਤੇ ਠੀਕ ਆ ਜੀ ਚੱਪਣ ਕੱਦੂ, ਤੇ ਦੂਸਰੇ ਨੰਬਰ ਤੇ ਕਰੇਲੇ, ਤੇ ਤੀਜੇ ਤੇ ਭਿੰਡੀ, ਚੌਥੇ ਤੇ ਸ਼ਿਮਲਾ, ਪੰਜਵੇਂ ਤੇ ਆ ਗਈ ਹਰੀ ਮਿਰਚ, ਤੇ ਫਿਰ ਆ ਜਾਂਦਾ ਪਿਆਜ਼, ਹਰਾ ਧਨੀਆ ਆ ਜਾਂਦਾ ਜੀ, ਤੇ ਦਸਵੇਂ ਨੰਬਰ ਤੇ ਆਉਂਦਾ ਖੀਰਾ, ਤੇ ਫਿਰ ਗਿਆਰ੍ਹਵੇਂ ਤੇ ਦੋਸਤੋ ਤਰਾਂ ਆ ਜਾਂਦੀਆਂ, ਤੇ ਬਾਰ੍ਹਵੇਂ ਨੰਬਰ ਤੇ ਲੈਟੇ ਲੀਫ, ਜਿਹੜੇ ਤੁਸੀਂ ਉਹ, ਉਹ ਬਰਗਰ ਨਹੀਂ ਆਪਣੇ ਵੱਡੇ ਵੱਡੇ ਖਾਨੇ ਜਾ ਕੇ ਸਟੋਰਾਂ ਦੇ ਉੱਪਰ ਉਹਦੇ ਵਿੱਚ ਲੈਟੇ ਲੀਫ ਪਾਇਆ ਹੁੰਦਾ, ਹਰਾ ਜਿਹਾ ਰੰਗ ਫੋਟੋ 'ਚ ਬਹੁਤ ਸੋਹਣਾ ਆਉਂਦਾ, ਤੇ ਉਹ ਲੈਟੇ ਲੀਫ ਦੋਸਤੋ ਤੁਸੀਂ ਆਪਣੇ ਘਰ ਦੋ ਤਿੰਨ ਬੂਟੇ ਉਹਨੂੰ ਲਾ ਸਕਦੇ ਤੇ ਉੱਪਰੋਂ ਵੱਢਣੇ ਆ, ਤੇ ਇੱਥੇ ਲੱਗੇ ਹੋਏ ਆ, ਪਰ ਜਦੋਂ ਉਹ ਲੈਟੇ ਲੀਫ ਲੱਗਣਗੇ ਆਪਾਂ ਤੁਹਾਨੂੰ ਦਿਖਾ ਲਾਂਗੇ। ਤੇ ਦੋਸਤੋ ਉਸ ਤੋਂ ਬਾਅਦ ਤੁਸੀਂ ਬੰਦ ਗੋਭੀ ਵੀ ਲਾ ਸਕਦੇ ਆ ਥੋੜ੍ਹੀ ਜਿਹੀ, ਤੇ ਉਹ ਤੋਂ ਬਾਅਦ ਤੁਸੀਂ ਜਿਹੜਾ ਕੀ ਹੈ ਕਰੇਲਾ, ਤੇ ਨਾਲ ਹੀ ਜਿਹੜੀਆਂ ਕੀ ਆ ਘੀਆ ਤੋਰੀ ਜਿਹਨੂੰ ਕਹਿੰਦੇ ਆਪਾਂ, ਠੀਕ ਆ ਦੋਸਤੋ। ਤੇ ਉਸ ਤੋਂ ਬਾਅਦ ਟੀਂਡੇ ਆ ਜਾਂਦੇ ਆ ਤੇ ਚੱਪਣ ਕੱਦੂ ਆ ਜਾਂਦੇ ਆ। ਹਲਦੀ ਵੀ ਤੁਸੀਂ ਬੀਜ ਸਕਦੇ ਆ ਤਾਂ ਜੋ ਤੁਹਾਡਾ ਮੂਹਰੇ ਆਉਣ ਵਾਲੇ ਸਮੇਂ ਤੁਹਾਨੂੰ ਸੀਜ਼ਨ 'ਚ ਹਲਦੀ ਮਿਲਦੀ ਰਹੇ। ਸੋ ਵੱਡਾ ਕੱਦੂ ਆ ਜਿਹੜੇ ਉਹ ਸਿਆਲਾਂ ਨੂੰ ਪਪਕਿਨ ਤੁਸੀਂ ਦੇਖਦੇ ਆ, ਉਹ ਤੁਸੀਂ ਲਾ ਸਕਦੇ ਆ। ਤੋ ਦੋਸਤੋ ਵੀਹਵੇਂ ਨੰਬਰ ਤੇ ਆਉਂਦਾ ਬੈਂਗਣ, ਤੇ ਬੈਂਗਣਾਂ ਦੇ ਵਿੱਚ ਤਿੰਨ ਵਰਾਇਟੀਆਂ ਹੁੰਦੀਆਂ, ਇੱਕ ਹੁੰਦਾ ਹਰਾ ਬੈਂਗਣ, ਇੱਕ ਜਾਮਣੀ ਤੇ ਇੱਕ ਹੁੰਦਾ ਦੋਸਤੋ ਚਿੱਟਾ ਬੈਂਗਣ। ਤੇ ਬੈਂਗਣਾਂ ਦੇ ਵਿੱਚ ਵੀ ਲੰਬਾਈ ਦੇ ਹਿਸਾਬ ਨਾਲ, ਗੋਲਾਈ ਦੇ ਹਿਸਾਬ ਨਾਲ ਕੁਆਲਿਟੀਆਂ ਆ, ਕਈ ਲੰਬੇ ਬੈਂਗਣ ਹੁੰਦੇ ਆ ਤੇ ਕਈ ਗੋਲ ਹੁੰਦੇ ਆ। ਤੁਸੀਂ ਆਪਣੀ ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਲਾ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਟਮਾਟਰ, ਤੇ ਉਸ ਤੋਂ ਬਾਅਦ ਤੁਸੀਂ ਗੋਭੀ ਆ, ਗੋਭੀ ਦੀ ਪਨੀਰੀ ਲਾ ਕੇ ਬਾਅਦ 'ਚ ਇਹਨੂੰ ਤੁਸੀਂ ਹੌਲੀ ਹੌਲੀ ਜਿਹੜਾ ਕਿ ਵੈਸੇ ਗਰਮੀਆਂ ਨੂੰ ਘੱਟ ਹੁੰਦੀ ਹੈ ਇਹ, ਤੇ ਪਰ ਤੁਸੀਂ ਲਾ ਸਕਦੇ ਆ ਥੋੜ੍ਹਾ ਬਹੁਤਾ ਆਪਣੇ ਘਰ ਦੇ ਵਿੱਚ। ਸੋ ਇਹਦੇ ਨਾਲ ਜਿਹੜਾ ਕਿ ਤੁਹਾਨੂੰ ਪੂਰਾ ਸੀਜ਼ਨ ਕਹਿ ਲਓ ਵੀ ਪੂਰੀਆਂ ਗਰਮੀਆਂ ਤੁਹਾਨੂੰ ਬਾਹਰ ਸਬਜ਼ੀ ਵਾਲਾ ਹਾਕ ਮਾਰਨ ਦੀ ਹਿੰਮਤ ਨਹੀਂ ਕਰੇਗਾ, ਕਿਉਂਕਿ ਤੁਹਾਡੇ ਘਰ ਹੋਣਗੀਆਂ ਪੱਚੀ ਤੋਂ ਛੱਬੀ ਤਰ੍ਹਾਂ ਦੀਆਂ ਸਬਜ਼ੀਆਂ। ਸੋ ਕਰਨਾ ਕੀ ਆ ਦੋਸਤੋ, ਆਹ ਦੇਖ ਲਓ ਕੈਮਰਾਮੈਨ ਜੀ, ਆਹ ਦੇਖੋ ਇੱਕ ਟੋਆ ਪੱਟਣਾ ਦੋਸਤੋ ਬੇਲਾਂ ਦੇ ਲਈ, ਉਹਦੇ ਵਿੱਚ ਢੇਰ ਪਾਉਣਾ ਸਭ ਤੋਂ ਪਹਿਲਾਂ, ਤੇ ਦੂਜੇ ਨੰਬਰ ਤੇ ਫੰਗੀਸਾਈਡ ਪਾਊਡਰ ਥੋੜ੍ਹਾ ਬਹੁਤਾ ਜ਼ਰੂਰ ਪਾਇਓ, ਤੇ ਚਾਹੇ ਮੁਰਗੀਆਂ ਦਾ ਢੇਰ ਹੋਇਆ, ਬਾਇਓ ਹੋਇਆ, ਕੋਈ ਹੋਇਆ, ਉਹ ਤੁਸੀਂ ਢੇਰ ਪਾ ਲੈਣਾ ਤੇ ਉਹਦੇ ਵਿੱਚ ਦੋਸਤੋ ਬੇਲ ਆ ਜਿਹੜੀ ਉਹ ਲਾ ਦੇਣੀ ਆ। ਤੇ ਜੇਕਰ ਤੁਸੀਂ ਬੇਲ ਸ਼ਹਿਰੋਂ ਨਹੀਂ ਲਿਆਣੀ ਤੇ ਬੀਜ ਲਿਆ ਕੇ ਤੁਸੀਂ ਉਹਦੇ ਬੀਜ ਸਕਦੇ ਆ। ਤੇ ਬੀਜ ਬੀਜਣ ਦੇ ਲਈ ਸਭ ਤੋਂ ਸੌਖਾ ਤਰੀਕਾ ਆ ਇਹ, ਇਹਨੂੰ ਗੋਹੇ ਦੇ ਵਿੱਚ, ਜਿਹੜਾ ਕਿ ਪਸ਼ੂਆਂ ਦਾ ਗੋਹਾ ਹੁੰਦਾ, ਉਹਦੇ ਵਿੱਚ ਗੱਡ ਦਿਓ ਤੇ ਉਹਦੇ ਵਿੱਚ ਬੀਜ ਬਹੁਤ ਛੇਤੀ ਪੁੰਗਰਦੇ ਆ। ਪਰ ਜੇਕਰ ਤੁਸੀਂ ਇਹ ਝੰਜਟ ਨਹੀਂ ਕਰਨਾ ਤੇ ਤੁਸੀਂ ਸ਼ਹਿਰ ਜਾਓਗੇ, ਕੋਈ ਵੀ ਬੀਆਂ ਦੀ ਦੁਕਾਨ ਤੋਂ ਤੁਸੀਂ ਬੇਲਾਂ ਜਿਹੜੀਆਂ ਕਿ ਇਸ ਮੌਕੇ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ, ਕਰੇਲਿਆਂ ਦੀਆਂ ਵੀ, ਕੱਦੂ, ਇੱਦਾਂ ਦੀਆਂ ਜਿੰਨੀਆਂ ਵੀ ਬੇਲਾਂ ਆ, ਘੀਆ, ਤੋਰੀਆਂ, ਸਾਰਾ ਤੁਹਾਨੂੰ ਮਿਲ ਜਾਵੇਗਾ। ਤੇ ਲਿਆ ਕੇ ਤੁਸੀਂ ਦੋਸਤੋ ਆਪਣੇ ਬਗੀਚੀ ਦੇ ਵਿੱਚ ਗੱਡਣਾ ਆ ਤੇ ਬਸ ਇਹਨੂੰ ਪਾਣੀ ਪਾਣਾ ਆ, ਹੋਰ ਹਜੇ ਇਹਨੂੰ ਕੁਛ ਨਹੀਂ ਕਰਨਾ। ਤੇ ਸਮਾਂ ਆਉਣ ਤੇ ਤੁਹਾਨੂੰ ਇੰਨੇ ਵਧੀਆ ਵਧੀਆ ਤੁਹਾਨੂੰ ਖਾਣ ਨੂੰ ਤੁਹਾਨੂੰ ਸਬਜ਼ੀਆਂ ਦੇਣੀਆਂ, ਤੁਹਾਨੂੰ ਸ਼ਹਿਰ ਸਬਜ਼ੀਆਂ ਲਿਜਾਣ ਦੀ ਲੋੜ ਨਹੀਂ ਪੈਣੀ। ਤੇ ਦੂਜੀ ਗੱਲ ਵੱਡੀ ਸਭ ਤੋਂ, ਤੇ ਜਿਹੜੀਆਂ ਤੁਸੀਂ ਘਰ ਸਬਜ਼ੀਆਂ ਬੀਜੂਗੇ ਇਹ ਕੈਮੀਕਲ ਦੇ ਰਹਿਤ ਹੋਣਗੀਆਂ, ਕੈਮੀਕਲ ਦੀ ਜ਼ਰੂਰਤ ਤੁਸੀਂ ਇਹਨਾਂ ਨੂੰ ਇਹਨਾਂ ਨੂੰ ਪਾਣਾ ਹੀ ਨਹੀਂ, ਕੈਮੀਕਲ ਨਹੀਂ ਪਾਣਾ, ਕੋਈ ਖਾਦ ਨਹੀਂ ਪਾਣੀ, ਕੋਈ ਦਵਾਈ ਨਹੀਂ ਪਾਣੀ ਦੋਸਤੋ। ਸੋ ਬਾਕੀ ਤੁਸੀਂ ਸਾਨੂੰ ਫੋਲੋ ਕਰ ਲਓ ਤੇ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਵਾਂਗੇ ਵੀ ਅਸੀਂ ਭਾਈ ਪੰਜ ਜਦੋਂ ਵੀ ਕੋਈ ਕਿਸੇ ਬਿਮਾਰੀ ਦਾ ਅਟੈਕ ਹੋਇਆ, ਹੁਣ ਇਹਨੂੰ ਕਿਹੜਾ ਸਪਰੇਅ ਕਰਨਾ ਤੇ ਹੁਣ ਇਹਨੂੰ ਕਿਹੜੀ ਖਾਦ ਪਾਣੀ ਆ, ਉਹ ਤੁਹਾਨੂੰ ਨਾਲ ਦੀ ਨਾਲ ਆਪਾਂ ਗਾਈਡ ਕਰਦੇ ਰਹਾਂਗੇ। ਸੋ ਇਹ ਦੋਸਤ ਜਿਹੜੇ ਸਾਡੇ ਘਰਾਂ ਦੇ ਵਿੱਚ ਸਾਨੂੰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚੋਂ ਦੇਖਦੇ ਆ, ਸੋ ਇਹ ਦੋਸਤੋ ਤੁਹਾਡੇ ਲਈ ਆ। ਤੇ ਆਪਣੇ ਘਾਹ ਦਾ ਜਿਹੜਾ ਏਰੀਆ ਥੋੜ੍ਹਾ ਘਟਾ ਲਿਓ ਇਸ ਵਾਰ, ਤੇ ਤੁਹਾਨੂੰ ਸਬਜ਼ੀਆਂ ਦੇ ਅੰਬਾਰ ਤੁਹਾਡੇ ਘਰ ਆਪਾਂ ਲਾ ਦੇਣੇ ਆ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਫੋਲੋ ਕਰਨਾ ਹੈ, ਤੇ ਨਾਲੇ ਇਹਨੂੰ ਫੋਲੋ ਇਸ ਹਿਸਾਬ ਨਾਲ ਕਰਨਾ ਕਿ ਤੁਹਾਨੂੰ ਪੂਰਾ ਸਾਰਾ ਸੀਜ਼ਨ ਆਪਾਂ ਤੁਹਾਨੂੰ ਇਹਦੀ ਗਾਈਡੈਂਸ ਦੇਵਾਂਗੇ ਵੀ ਹਾਂ ਵੀ ਤੁਸੀਂ ਸਬਜ਼ੀਆਂ ਨੂੰ ਹੁਣ ਪਾਣਾ ਕੀ ਆ, ਕਰਨਾ ਕੀ ਚਾਹੀਦਾ, ਕਿਉਂਕਿ ਗਰਮੀਆਂ ਦਾ ਸੀਜ਼ਨ ਆ। ਹੁਣ ਇਸ ਵਾਰ ਜਿਹੜਾ ਕੀ ਆ ਇਹਦੇ ਪਰ ਹਮਲਾ ਹੋਵੇਗਾ ਬਿਮਾਰੀਆਂ ਦਾ, ਕਿਉਂਕਿ ਗਰਮੀ ਮੌਸਮ ਬਦਲ ਜਾਵੇਗਾ ਤੇ ਉਸ ਵੇਲੇ ਤੁਹਾਨੂੰ ਜ਼ਰੂਰਤ ਪਵੇਗੀ ਵੀ ਹੁਣ ਇਸ ਅਸੀਂ ਇਹਨੂੰ ਕੀ ਕਰੀਏ, ਕੀ ਪਾਈਏ, ਤੇ ਉਹ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਦੇ ਰਹਾਂਗੇ। ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਤੇ ਸ਼ੇਅਰ ਕਰਨਾ ਤੇ ਨਾਲ ਹੀ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਆ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਨਿਖਰ ਕੇ ਜਿਹੜੀਆਂ ਵਧੀਆ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਜਾਣਕਾਰੀ 'ਚ।